ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਲੱਖ ਰੁਪਏ ਵੀ ਤੁਸੀਂ ਕਮਾ ਸਕਦੇ ਹੋ, ਕੋਈ ਔਖਾ ਨਹੀਂ ਹੈਗਾ। ਤਾਂ 100 ਡਾਲਰ ਤੋਂ ਬਾਅਦ ਉਹ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੇ। 1 ਲੱਖ ਰੁਪਇਆ ਵੀ ਕਮਾ ਸਕਦੇ ਹੋ ਮਹੀਨੇ ਦਾ, 2 ਲੱਖ ਰੁਪਇਆ ਵੀ ਕਮਾ ਸਕਦੇ ਹੋ ਮਹੀਨੇ ਦਾ, 5 ਲੱਖ ਰੁਪਇਆ ਵੀ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ, ਤੇ ਤੁਹਾਨੂੰ 25-30 ਹਜ਼ਾਰ ਰੁਪਇਆ ਪਲੱਸ ਆਉਣ ਲੱਗ ਗਿਆ। ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡੀ ਅੱਜ ਦੀ ਵੀਡੀਓ ਦਾ ਟਾਈਟਲ ਹੈਗਾ ਜੀ, ਸਾਡੀ ਅੱਜ ਦੀ ਵੀਡੀਓ ਦਾ ਟਾਈਟਲ ਹੈਗਾ ਜੀ ਕਿ YouTube ਦੀ ਕਮਾਈ ਤੋਂ ਸਾਡੇ ਘਰ ਦਾ ਖਰਚਾ ਚੱਲ ਸਕਦਾ ਜੀ? ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਸਵਾਲ ਆਉਂਦੇ ਆ, ਉਹਨਾਂ ਦੇ WhatsApp ਦੇ ਉੱਤੇ ਮੈਸੇਜ ਆਉਂਦੇ, ਉਹ ਫੋਨ ਵੀ ਕਰਕੇ ਪੁੱਛਦੇ ਆ। ਉਹ ਕਹਿੰਦੇ ਕਿ ਵੀਰ ਜੀ, ਜੇ ਮੰਨ ਕੇ ਚੱਲੋ ਅਸੀਂ YouTube ਤੇ ਅਸੀਂ ਕੰਮ ਕਰਨਾ ਸ਼ੁਰੂ ਕਰ ਦਈਏ, ਕਿ YouTube ਤੋਂ ਇੰਨੀ ਕੁ ਕਮਾਈ ਹੈਗੀ ਆ ਵੀ ਅਸੀਂ ਆਪਣੇ ਘਰ ਦਾ ਖਰਚਾ ਚਲਾ ਸਕਦੇ ਹਾਂ? ਕਿਉਂਕਿ ਸਾਡੇ ਜਿਹੜਾ ਘਰ ਦਾ ਖਰਚਾ ਵਾ ਉਹ 20-30 ਹਜ਼ਾਰ ਰੁਪਇਆ ਹੈਗਾ ਹੀ ਹੈਗਾ ਵਾ, ਵੀ ਕੀ ਅਸੀਂ 20 ਤੋਂ ਲੈ ਕੇ 50 ਹਜ਼ਾਰ ਰੁਪਇਆ ਅਸੀਂ YouTube ਤੋਂ ਅਸੀਂ ਕਮਾ ਸਕਦੇ ਹਾਂ? ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਕਿ YouTube ਦੀ ਕਮਾਈ ਤੋਂ ਤੁਸੀਂ ਘਰ ਦਾ ਖਰਚਾ ਤੁਸੀਂ ਚਲਾ ਸਕਦੇ ਹੋ ਜਾਂ ਨਹੀਂ ਚਲਾ ਸਕਦੇ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ ਜੀ, ਅਤੇ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਤੁਹਾਡੇ ਵਾਸਤੇ ਇਸੀ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓ ਤੇ ਅਸੀਂ ਘਰ ਬੈਠ ਕੇ ਕਿਵੇਂ ਪੈਸੇ ਕਮਾ ਸਕਦੇ, ਇਸ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ YouTube ਦੀ ਕਮਾਈ ਤੋਂ ਆਪਣੇ ਘਰ ਦਾ ਖਰਚਾ ਚਲਾ ਸਕਦੇ ਹੋ ਜਾਂ ਨਹੀਂ ਚਲਾ ਸਕਦੇ। ਸਭ ਤੋਂ ਪਹਿਲਾਂ ਤਾਂ ਹੈਗੀ ਆ ਜੀ, ਦੇਖੋ, ਤੁਸੀਂ YouTube ਦੀ ਕਮਾਈ ਤੋਂ ਤੁਸੀਂ ਆਪਣੇ ਘਰ ਦਾ ਖਰਚਾ ਬੜੇ ਆਰਾਮ ਨਾਲ ਤੁਸੀਂ ਚਲਾ ਸਕਦੇ ਹੋ। ਇਹ ਕੋਈ ਵੱਡਾ ਮੈਟਰ ਨਹੀਂ ਹੈਗਾ ਵੀ ਤੁਸੀਂ YouTube ਦੀ ਕਮਾਈ ਤੋਂ ਤੁਸੀਂ ਘਰ ਦਾ ਖਰਚਾ ਨਹੀਂ ਚਲਾ ਸਕਦੇ, ਜਾਂ ਮਤਲਬ ਵੀ ਤੁਹਾਨੂੰ ਬਹੁਤ ਸਾਰੇ ਲੋਕਾਂ ਦੇ ਮਤਲਬ ਵੀ ਆਉਂਦੇ ਹੋਣਗੇ ਹਨਾ, ਉਹ ਕਹਿੰਦੇ ਹੋਣਗੇ ਯਾਰ ਨਹੀਂ, YouTube 'ਚ ਕਮਾਈ ਨਹੀਂ ਹੈਗੀ, ਸੋਸ਼ਲ ਮੀਡੀਆ ਤੋਂ ਕਮਾਈ ਨਹੀਂ ਹੈਗੀ, Facebook ਵੀ ਨਹੀਂ ਪੈਸੇ ਦਿੰਦਾ, YouTube ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। YouTube ਤੋਂ ਪੈਸਾ ਹੈਗਾ ਵਾ, ਬਹੁਤ ਵਾ। ਜੇ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਪੈਸਾ ਵਾ, ਜੇ ਆਪਾਂ ਘੱਟ ਤੋਂ ਘੱਟ ਗੱਲ ਕਰੀਏ YouTube ਤੋਂ ਅਸੀਂ ਕਿੰਨਾ ਪੈਸਾ ਕਮਾ ਸਕਦੇ ਹਾਂ। ਦੇਖੋ, YouTube ਦੇ ਵਿੱਚ 100 ਡਾਲਰ, ਜਦੋਂ ਤੁਹਾਡਾ 100 ਡਾਲਰ ਤੁਹਾਡਾ YouTube ਦੇ ਉੱਤੇ ਸ਼ੋਅ ਹੋ ਜਾਂਦਾ ਵਾ, ਤਾਂ 100 ਡਾਲਰ ਤੋਂ ਬਾਅਦ ਉਹ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੇ ਆ। ਮੰਨ ਕੇ ਚੱਲੋ 99 ਡਾਲਰ ਤੁਹਾਡੇ YouTube ਖਾਤੇ ਦੇ ਵਿੱਚ ਹੋ ਗਏ, ਤਾਂ ਕੀ ਕਰੇਗਾ YouTube? ਤੁਹਾਨੂੰ ਜਿਹੜਾ 99 ਡਾਲਰ ਨਹੀਂ ਦੇਗਾ। ਜਦੋਂ ਤੱਕ ਤੁਹਾਡੇ ਖਾਤੇ ਦੇ ਵਿੱਚ 100 ਡਾਲਰ YouTube ਤੇ ਤੁਹਾਨੂੰ ਸ਼ੋਅ ਹੋਣ ਲੱਗ ਗਏ, ਉਹ ਨਾਲ ਦੀ ਨਾਲ ਤੁਹਾਡੇ 21 ਤੋਂ ਲੈ ਕੇ 25 ਤਰੀਕ ਦੇ ਵਿੱਚ ਵਿੱਚ ਤੁਹਾਡੇ ਖਾਤੇ ਦੇ ਵਿੱਚ ਉਹ ਆਟੋਮੈਟਿਕ ਹੀ ਭੇਜ ਦਿੰਦਾ ਵਾ। 100 ਡਾਲਰ ਘੱਟੋ ਘੱਟ ਚਾਹੀਦਾ, ਉੱਤੇ ਜਿੰਨੇ ਮਰਜ਼ੀ ਹੋਣ, 101 ਡਾਲਰ ਹੋਵੇ, 105 ਹੋਣ, 200 ਹੋਵੇ, 300 ਹੋਵੇ, 500 ਹੋਵੇ, 1500, 2000 ਡਾਲਰ, ਜਿੰਨਾ ਮਰਜ਼ੀ ਹੋਵੇ, ਉਹ ਆਟੋਮੈਟਿਕ ਹੀ ਤੁਹਾਡੇ ਖਾਤੇ ਦੇ ਵਿੱਚ ਭੇਜ ਦਿੰਦਾ ਵਾ। ਹਾਂ, ਜੇ ਤੁਸੀਂ ਦੇਖੋ ਕੋਈ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ ਜਾਂ ਕਿਤੇ ਕੋਈ ਹੋਰ ਕੰਮ ਕਰਦੇ ਹੋ, ਜੇ ਤੁਸੀਂ ਕਹਿੰਦੇ ਹੋ ਵੀ ਯਾਰ ਵੀ ਨਹੀਂ, ਮੈਂ ਨਾ ਮਤਲਬ ਵੀ ਜੋਬ ਛੱਡ ਦਿੰਦਾ ਵਾ, ਜੋਬ ਛੱਡ ਕੇ ਮੈਂ YouTube ਤੇ ਲੱਗ ਜਾਂਦਾ ਫੁੱਲ ਟਾਈਮ, ਫੁੱਲ ਟਾਈਮ ਮੈਂ YouTube ਤੇ ਦਿੰਦਾ ਵਾਂ ਵੀ ਹਨਾ, ਵੀ ਮੈਂ ਜਿਹੜਾ ਮੈਂ YouTube ਤੋਂ ਲੱਖਾਂ ਰੁਪਏ ਕਮਾਉਣਾ ਚਾਹੁੰਦਾ। ਦੇਖੋ, ਇਦਾਂ ਕਦੇ ਨਾ ਕਰਿਓ ਤੁਸੀਂ, ਮੈਂ ਤੁਹਾਨੂੰ ਸੱਚ ਦੱਸਾਂ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਕੰਮ ਕਰਦੇ ਪਏ ਹੋ ਨਾ, ਉਹ ਕੰਮ ਤੁਸੀਂ ਕਰੀ ਜਾਓ।
ਕਰੀ ਜਾਓ। ਜਿਹੜਾ ਤੁਸੀਂ ਕੰਮ ਕਰਦੇ ਹੋ ਉਹਦੇ ਵਿੱਚੋਂ ਤੁਸੀਂ ਟਾਈਮ ਕੱਢੋ ਸਿਰਫ 2 ਜਾਂ 3 ਘੰਟੇ, 2 ਜਾਂ 3 ਘੰਟੇ ਕਹੂੰਗਾ ਮੈਂ, ਇਹਦੇ ਤੋਂ ਜ਼ਿਆਦਾ ਨਹੀਂ ਕਹਿੰਦਾ ਹੈਗਾ। 2 ਜਾਂ 3 ਘੰਟੇ ਤੁਸੀਂ ਆਪਣਾ YouTube ਲਈ ਤੁਸੀਂ ਟਾਈਮ ਕੱਢੋ ਆਪਣੇ ਸ਼ਡਿਊਲ ਦੇ ਵਿੱਚੋਂ, ਹਨਾ। ਤੁਹਾਡੇ ਕੋਲ 12 ਘੰਟੇ ਆ ਜਾਂ 13 ਘੰਟੇ ਆ, ਜਿਵੇਂ ਮਰਜ਼ੀ, ਚਾਹੇ ਤੁਸੀਂ ਘਰ ਦੇ ਵਿੱਚ ਆਪਣੀ ਲਾਈਟਾਂ ਲੂਟਾਂ ਲਿਆ ਕੇ ਤੁਸੀਂ ਰਾਤ ਨੂੰ ਆਪਣੀ ਵੀਡੀਓ ਸ਼ੂਟ ਕਰੋ, ਜਿਹੜੇ ਵੀ ਟੌਪਿਕ ਤੇ ਤੁਸੀਂ ਕੰਮ ਕਰਦੇ ਹੋ, ਜਾਂ ਫਿਰ ਤੁਸੀਂ ਕਾਰਟੂਨ ਵਾਲੀ ਵੀਡੀਓ ਬਣਾਉਂਦੇ ਹੋ, ਜਾਂ ਫਿਰ ਤੁਸੀਂ ਮਤਲਬ ਵੀ ਕੋਈ ਹੋਰ ਵੀਡੀਓ ਬਣਾਉਂਦੇ ਹੋ ਤੁਸੀਂ, ਹਨਾ, ਉਹ ਤੁਸੀਂ ਦੇਖੋ ਵੀ ਤੁਸੀਂ ਕਿਵੇਂ ਮੈਨੇਜ ਕਰਨਾ ਵਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਕੰਮ ਤੁਸੀਂ ਨਹੀਂ ਛੱਡਣਾ ਹੈਗਾ, ਕੰਮ ਤੁਸੀਂ ਕਰੀ ਚੱਲੋ ਆਪਣਾ। ਹਾਂ, ਜਦੋਂ ਤੁਹਾਡਾ YouTube channel ਤੇ ਮੰਨ ਕੇ ਚੱਲੋ ਤੁਸੀਂ 2 ਘੰਟੇ ਡੇਲੀ YouTube ਨੂੰ ਦਿੰਦੇ ਪਏ ਹੋ, ਤੁਹਾਡਾ ਮੰਨ ਕੇ ਚੱਲੋ 2 ਮਹੀਨੇ ਬਾਅਦ, 3 ਮਹੀਨੇ ਬਾਅਦ ਤੁਹਾਡਾ ਚੈਨਲ ਗਰੋ ਹੋਣ ਲੱਗ ਗਿਆ, ਭੱਜਣ ਲੱਗ ਗਿਆ ਤੇ ਤੁਹਾਨੂੰ ਕਮਾਈ ਆਉਣੀ ਸ਼ੁਰੂ ਹੋ ਗਈ। ਤੁਹਾਡੀ ਜਿਹੜੀ ਪਹਿਲੀ ਕਮਾਈ ਸੀ, ਜੇ ਮੰਨ ਕੇ ਚੱਲੀਏ 150 ਡਾਲਰ ਵੀ ਆਇਆ, ਤਾਂ 150 ਡਾਲਰ ਕਿੰਨਾ ਹੋਏਗਾ? 150 ਡਾਲਰ ਮੇਰੇ ਹਿਸਾਬ ਨਾਲ ਹੋਏਗਾ 15-16 ਹਜ਼ਾਰ ਰੁਪਇਆ ਮਸਾਂ ਹੋਏਗਾ, ਹਨਾ, 14-15 ਹਜ਼ਾਰ ਰੁਪਇਆ ਇੰਨਾ ਕੀ ਹੋਏਗਾ। 14-15 ਹਜ਼ਾਰ ਰੁਪਇਆ ਤੁਹਾਨੂੰ ਆਉਣ ਲੱਗ ਗਿਆ, ਤੁਹਾਨੂੰ ਪਤਾ ਲੱਗ ਗਿਆ ਵੀ ਯਾਰ ਮੈਨੂੰ 14-15 ਹਜ਼ਾਰ ਰੁਪਇਆ ਉੱਧਰੋਂ ਆਉਣ ਲੱਗ ਗਏ, ਹਨਾ। ਤੁਸੀਂ ਕੰਮ ਫਿਰ ਵੀ ਨਹੀਂ ਛੱਡਣਾ ਹੈਗਾ, ਤੁਸੀਂ ਕੰਮ ਕਰੀ ਚਲੋ। ਜਦੋਂ ਤੁਹਾਡਾ ਚੈਨਲ ਗੋਲੀ ਵਾਂਗੂ ਭੱਜਣ ਲੱਗ ਗਿਆ ਉੱਪਰ ਤੇ ਤੁਹਾਨੂੰ 25-30 ਹਜ਼ਾਰ ਰੁਪਇਆ ਪਲੱਸ ਆਉਣ ਲੱਗ ਗਿਆ, ਫਿਰ ਤੁਹਾਨੂੰ ਯਕੀਨ ਹੋ ਜਾਣਾ ਵੀ ਯਾਰ ਹੁਣ ਮੈਨੂੰ 25-30 ਹਜ਼ਾਰ ਰੁਪਇਆ ਆ ਰਿਹਾ ਵਾ, ਮੈਂ ਕਿੰਨਾ ਟਾਈਮ ਦੇ ਰਿਹਾ? ਸਿਰਫ 2 ਘੰਟੇ। ਮੈਂ 2 ਘੰਟੇ YouTube ਨੂੰ ਦਿੰਦਾ ਪਿਆ ਵਾਂ ਤੇ ਮੈਨੂੰ 25-30 ਹਜ਼ਾਰ ਰੁਪਇਆ ਬੜੇ ਆਰਾਮ ਨਾਲ ਆ ਰਿਹਾ। ਫਿਰ ਤੁਸੀਂ ਕੀ ਕਰਦੇ ਹੋ? ਜਿੱਥੇ ਤੁਸੀਂ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ ਜਾਂ ਕੋਈ ਹੋਰ ਕੰਮ ਕਰਦੇ ਹੋ, ਤੁਸੀਂ ਉਹਨੂੰ ਕੁਇਟ ਕਰ ਸਕਦੇ ਹੋ, ਤੁਸੀਂ ਛੱਡ ਸਕਦੇ ਹੋ, ਕਿਉਂਕਿ ਉੱਥੇ ਤੁਸੀਂ 8 ਘੰਟੇ ਤੁਸੀਂ ਕੰਮ ਕਰਦੇ ਪਏ ਹੋ, ਉੱਥੇ 8 ਘੰਟੇ ਤੇ ਤੁਹਾਨੂੰ 15,000 ਰੁਪਇਆ ਮਿਲਦੇ ਪਏ ਆ ਤੇ ਤੁਸੀਂ YouTube ਤੇ ਡੇਲੀ ਦਾ 2 ਘੰਟੇ ਕੰਮ ਕਰਦੇ ਪਏ ਹੋ, ਤੁਹਾਨੂੰ 30,000 ਰੁਪਇਆ ਮਿਲਦਾ ਪਿਆ ਵਾ। ਫਿਰ ਤੁਸੀਂ ਉੱਥੋਂ ਕੁਇਟ ਕਰਕੇ, ਉੱਥੋਂ ਜਿੱਥੇ ਜੋਬ ਕਰਦੇ ਹੋ ਉਹਨੂੰ ਛੱਡ ਕੇ ਤੁਸੀਂ YouTube ਤੇ ਫੁੱਲ ਟਾਈਮ ਦੇਣ ਲੱਗ ਜਾਓ। ਜਿੱਥੇ ਤੁਸੀਂ 2 ਘੰਟੇ ਦਿੰਦੇ ਸੀ, ਉੱਥੇ ਤੁਸੀਂ 6 ਘੰਟੇ ਦੇਣ ਲੱਗ ਜਾਓ। 6 ਘੰਟੇ ਜਦੋਂ ਤੁਸੀਂ ਦੋਗੇ, ਇੱਕ ਦਿਨ ਦੇ ਵਿੱਚ ਇੱਕ ਵੀਡੀਓ ਅਪਲੋਡ ਕਰਦੇ ਸੀ ਤੁਸੀਂ, ਉਹ ਦੋ ਵੀਡੀਓ ਅਪਲੋਡ ਕਰਨ ਲੱਗ ਜਾਓ, ਕਿਉਂਕਿ ਤੁਹਾਡਾ ਚੈਨਲ ਆ ਜਿਹੜਾ ਗੋਲੀ ਵਾਂਗੂ ਭੱਜਣ ਲੱਗ ਗਿਆ। ਜਦੋਂ ਗੋਲੀ ਵਾਂਗੂ ਭੱਜਣ ਲੱਗ ਗਿਆ, ਤੁਹਾਨੂੰ ਜਿੱਥੇ 30,000 ਰੁਪਇਆ ਦੇ ਰਿਹਾ ਸੀ, ਜਦੋਂ ਤੁਸੀਂ 6 ਘੰਟੇ ਕੰਮ ਕਰੋਗੇ ਤਾਂ ਜਿੱਥੇ 2 ਘੰਟੇ ਦੀ ਬਜਾਏ ਤੁਹਾਨੂੰ ਉਹ ਦੇ ਰਿਹਾ ਸੀਗਾ 30,000 ਰੁਪਇਆ, ਜਦੋਂ ਤੁਸੀਂ 6 ਘੰਟੇ ਕੰਮ ਕਰੋਗੇ ਤੁਹਾਨੂੰ ਘੱਟੋ ਘੱਟ ਉਹ 70-80 ਹਜ਼ਾਰ ਰੁਪਇਆ ਤੁਹਾਨੂੰ ਕਮਾਣੇ ਸ਼ੁਰੂ ਕਰ ਦੇਗਾ। ਜਦੋਂ ਤੁਹਾਡਾ ਚੈਨਲ ਹੋਰ ਤੇਜ਼ ਹੋ ਗਿਆ ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਲੱਖ ਰੁਪਏ ਵੀ ਤੁਸੀਂ ਕਮਾ ਸਕਦੇ ਹੋ, ਕੋਈ ਔਖਾ ਨਹੀਂ ਹੈਗਾ। ਜੇ ਆਪਾਂ ਮਤਲਬ ਵੀ ਘੱਟ ਤੋਂ ਘੱਟ ਪੈਸੇ ਦੀ ਗੱਲ ਕਰੀਏ ਤਾਂ ਮੰਨ ਕੇ ਚੱਲੋ 10-15 ਹਜ਼ਾਰ ਰੁਪਏ ਤੋਂ ਲੈ ਕੇ ਤੁਸੀਂ ਕਮਾਣੇ ਸ਼ੁਰੂ ਕਰ ਸਕਦੇ ਹੋ। ਜੇ ਆਪਾਂ ਵੱਧ ਦੀ ਲਿਮਟ ਕਰੀਏ, ਯਾਰ ਵੱਧ ਦੀ ਕੋਈ ਲਿਮਟ ਨਹੀਂ ਹੈਗੀ, ਮੈਂ ਤੁਹਾਨੂੰ ਸੱਚ ਦੱਸਾਂ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਆਪਣੇ ਪੰਜਾਬੀ ਦੇ ਵਿੱਚ ਕਹਾਵਤ ਵੀ ਆ, ਕਹਿੰਦੇ ਕਿ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੁੰਦਾ ਵਾ। ਸੋ ਇਸੇ ਤਰ੍ਹਾਂ ਵਾ, ਜਿੰਨਾ ਕੰਮ ਤੁਸੀਂ YouTube ਤੇ ਕਰੋਗੇ, ਫੁੱਲ ਟਾਈਮ ਕਰੋਗੇ, ਹਨਾ, ਤਾਂ ਉਨੇ ਪੈਸੇ ਤੁਹਾਨੂੰ ਆਈ ਜਾਣਗੇ। 10-15 ਹਜ਼ਾਰ ਰੁਪਇਆ ਤਾਂ ਮੈਂ ਤੁਹਾਨੂੰ ਘੱਟੋ ਘੱਟ ਕਿਹਾ ਵਾ, 8 ਤੋਂ ਲੈ ਕੇ 10,000 ਰੁਪਇਆ ਤੁਹਾਡੇ ਖਾਤੇ ਦੇ ਵਿੱਚ ਆਉਣਾ ਹੀ ਆਉਣਾ ਵਾ। ਜਦੋਂ ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਗਿਆ, ਤੁਹਾਨੂੰ ਪੈਸੇ ਆ ਹੀ ਜਾਣੇ ਆ। ਉਹ ਵੀ ਤੁਹਾਡੇ ਤੇ ਕੰਮ ਕਰਨ ਤੇ ਡਿਪੈਂਡ ਕਰਦਾ ਵਾ। ਐ ਨਾ ਹੋਵੇ ਤੁਹਾਡੇ 4 ਮਹੀਨੇ ਤੱਕ ਨਾ 100 ਡਾਲਰ ਬਣਨ, ਬਣਨ ਨੂੰ 10 ਦਿਨ 'ਚ ਵੀ ਡਾਲਰ ਬਣ ਜਾਣ 100। ਸੋ ਇਸ ਕਰਕੇ ਲਿਮਟ ਉਹਦੀ ਜਿਹੜੀ ਘੱਟ ਤੋਂ ਘੱਟ 8000 ਰੁਪਇਆ ਆਉਣਾ ਹੀ ਆਉਣਾ ਵਾ। ਜਿਹੜੀ ਵੱਧ ਤੋਂ ਵੱਧ ਕੋਈ ਲਿਮਟ ਨਹੀਂ ਹੈਗੀ, ਵੱਧ ਤੋਂ ਵੱਧ ਤੁਸੀਂ 1 ਲੱਖ ਰੁਪਇਆ ਵੀ ਕਮਾ ਸਕਦੇ ਹੋ ਮਹੀਨੇ ਦਾ, 2 ਲੱਖ ਰੁਪਇਆ ਵੀ ਕਮਾ ਸਕਦੇ ਹੋ ਮਹੀਨੇ ਦਾ, 5 ਲੱਖ ਰੁਪਇਆ ਵੀ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਜਦੋਂ ਤੁਹਾਡਾ ਚੈਨਲ ਜਦੋਂ ਵੱਡਾ ਹੋ ਗਿਆ ਜੀ, ਮੰਨ ਕੇ ਚੱਲੋ ਤੁਹਾਡੇ ਚੈਨਲ ਦੇ ਲੱਖ ਸਬਸਕ੍ਰਾਈਬਰ ਹੋ ਗਏ, ਲੱਖ ਸਬਸਕ੍ਰਾਈਬਰ ਕਰਨੇ ਕੋਈ ਔਖੇ ਨਹੀਂ ਹੈਗੇ, ਦਿਨਾਂ ਦੇ ਵਿੱਚ ਹੋ ਜਾਂਦਾ, ਕਿਉਂਕਿ ਜਦੋਂ ਤੁਹਾਡਾ ਚੈਨਲ ਮੂਵ ਵੀ ਬਹੁਤ ਤੇਜ਼ ਹੋਣ ਲੱਗ ਗਿਆ, ਭੱਜਣ ਲੱਗ ਗਿਆ, ਤਾਂ ਲੋਕਾਂ ਨੇ ਤਾਂ ਆਟੋਮੈਟਿਕ ਸਬਸਕ੍ਰਾਈਬ ਕਰੀ ਜਾਣੇ, ਪਤਾ ਵੀ ਲੱਗਣਾ ਜਦੋਂ ਤੁਹਾਡਾ ਚੈਨਲ ਚੱਲ ਗਿਆ 5-7 ਦਿਨਾਂ ਦੇ ਵਿੱਚ ਰਾਤ ਨੂੰ ਸੁੱਤੇ ਸੁੱਤੇ ਹੀ ਤੁਹਾਡੇ ਲੱਖ ਸਬਸਕ੍ਰਾਈਬਰ ਹੋ ਜਾਣੇ ਆ। ਤਾਂ ਉਹਦੇ ਨਾਲ ਕੀ ਹੈ ਕਿ ਤੁਹਾਨੂੰ ਫਿਰ ਸਪਾਂਸਰਸ਼ਿਪਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਨਾਲ ਮਤਲਬ ਤੁਸੀਂ ਲੱਖ 2 ਲੱਖ ਰੁਪਈਆ ਤਾਂ ਨਾਰਮਲੀ ਤੁਸੀਂ ਸਪਾਂਸਰਸ਼ਿਪਾਂ ਤੋਂ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਮਹੀਨੇ ਦਾ। ਤੇ ਮਹੀਨੇ ਦਾ ਲੱਖ 2 ਲੱਖ ਰੁਪਈਆ ਤੁਸੀਂ ਉੱਧਰੋਂ ਕਮਾ ਲਿਆ, ਤੇ YouTube ਤੋਂ ਵੀ ਤੁਸੀਂ ਲੱਖ 2 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਿਆ, ਤੇ Facebook ਤੋਂ ਵੀ ਤੁਸੀਂ 50-60 ਹਜ਼ਾਰ ਰੁਪਈਆ, ਲੱਖ ਰੁਪਈਆ ਤੁਸੀਂ ਕਮਾ ਲਓਗੇ। ਯਾਨੀ ਕਿ ਜੇ ਆਪਾਂ ਗੱਲ ਕਰੀਏ ਟੋਟਲ ਤੁਸੀਂ ਮਹੀਨੇ ਦੇ 4-5 ਲੱਖ ਰੁਪਈਏ ਤੱਕ ਤੁਸੀਂ ਕਮਾ ਸਕਦੇ ਹੋ। ਜੇ ਆਪਾਂ ਜ਼ਿਆਦਾ ਨਾ ਕਹੀਏ, ਘੱਟ ਤੋਂ ਘੱਟ ਆਪਾਂ ਗੱਲ ਕਰੀਏ ਤਾਂ ਤੁਸੀਂ 50,000 ਤੋਂ ਲੈ ਕੇ ਲੱਖ ਰੁਪਈਆ ਮੈਂ ਘੱਟ ਤੋਂ ਘੱਟ ਕਿਹਾ ਵਾ, ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਬਟ ਜਿਵੇਂ ਮੈਂ ਤੁਹਾਨੂੰ ਕਿਹਾ ਵਾ, ਤੁਸੀਂ ਜੋਬ ਵੀ ਕਰੀ ਜਾਣੀ ਹੈ ਨਾਲ ਨਾਲ, ਜਦੋਂ ਤੱਕ ਤੁਸੀਂ ਇੱਧਰ YouTube ਵੱਲ ਤੁਹਾਡੇ ਪੱਕੇ ਪੈਰ ਨਹੀਂ ਵੱਜਦੇ ਹੈਗੇ, ਪੱਕੇ ਪਰਮਾਨੈਂਟ ਨਹੀਂ ਤੁਸੀਂ ਹੁੰਦੇ ਹੈਗੇ, ਤੁਹਾਨੂੰ ਇਹ ਨਹੀਂ ਸ਼ੋਰ ਹੁੰਦਾ ਵੀ ਮੈਨੂੰ ਕਮਾਈ ਆਉਣੀ ਸ਼ੁਰੂ ਹੋ ਗਈ ਹੈ ਮੋਟੀ, ਉਦੋਂ ਤੱਕ ਤੁਸੀਂ ਜੋਬ ਨਹੀਂ ਛੱਡਣੀ ਹੈਗੀ। ਤੁਸੀਂ ਜੋਬ ਕਰੀ ਚੱਲੋ, ਪ੍ਰਾਈਵੇਟ ਜੋਬ ਤੁਸੀਂ ਕਰੀ ਚੱਲੋ, ਕਿਤੇ ਵੀ ਤੁਸੀਂ ਕੰਮ ਕਰਦੇ ਹੋ ਕਰੀ ਚੱਲੋ। ਜਦੋਂ ਤੁਹਾਡੇ ਪੈਸੇ ਆਉਣੇ ਉੱਧਰੋਂ YouTube ਤੋਂ ਸ਼ੁਰੂ ਹੋ ਗਏ ਤਾਂ ਤੁਸੀਂ ਉੱਧਰੋਂ ਕੁਇਟ ਕਰਕੇ ਤੁਸੀਂ ਪੂਰਾ ਸਮਾਂ ਤੁਸੀਂ ਆਪਣੇ 8 ਘੰਟੇ, 10 ਘੰਟੇ, 12 ਘੰਟੇ, 24 ਘੰਟੇ ਤੁਸੀਂ YouTube ਨੂੰ ਦੇ ਸਕਦੇ ਹੋ, ਕਿਉਂਕਿ ਉਹ ਤੁਹਾਨੂੰ ਜੋਬ ਨਾਲੋਂ ਤੁਹਾਨੂੰ ਦੁੱਗਣੇ ਪੈਸੇ ਦੇ ਰਹੀ ਆ। ਸੋ YouTube ਤੋਂ ਤੁਸੀਂ ਆਪਣੇ ਘਰ ਦਾ ਖਰਚਾ, ਜੇ ਆਪਾਂ ਗੱਲ ਕਰੀਏ, ਤੁਸੀਂ ਬੜੇ ਆਰਾਮ ਨਾਲ ਤੁਸੀਂ ਚਲਾ ਸਕਦੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਜਿੰਨੇ ਚਾਹੋਗੇ ਤੁਸੀਂ ਉਨੇ ਪੈਸੇ ਤੁਸੀਂ YouTube ਤੋਂ ਤੁਸੀਂ ਕਮਾ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਤੇ ਥੱਲੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਜਾਂ ਫਿਰ ਕੋਈ ਹੋਰ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਵੀ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।